ਨਾਲ ਮੇਲੇ ਦੇ ਜੁੜਦੀਆਂ ਰੌਣਕਾਂ ਨੇ, ਨਾਲ ਮੇਲੇ ਦੇ ਜੁੜਦੀਆਂ ਰੌਣਕਾਂ ਨੇ, ਪਿੱਛੋਂ ਖਾਲੀ ਲਿਫਾਫੇ ਉੱਡਦੇ ਨੇ, ਪਿੱਛੋਂ ਖਾਲੀ ਲਿਫਾਫੇ ਉੱਡਦੇ ਨੇ। ਜਿੱਥੇ ਵਿੱਚ ਦਿਲਾਂ ਦੇ ਖਾਰ ਹੋਵੇ, ਜਿੱਥੇ ਵਿੱਚ ਦਿਲਾਂ ਦੇ ਖਾਰ ਹੋਵੇ, ਉੱਥੇ ਨਹੀਂ ਯਾਰਾਨੇ ਪੁੱਗਦੇ ਨੇ, ਉੱਥੇ ਨਹੀਂ ਯਾਰਾਨੇ ਪੁੱਗਦੇ ਨੇ। ਬੱਤਰ ਵਾਹ ਕੇ ਬੀਜਿਆ ਬੀਜ ਜੰਮੇ, ਬੱਤਰ ਵਾਹ ਕੇ ਬੀਜਿਆ ਬੀਜ ਜੰਮੇ, ਕੱਲਰਾਂ ਵਿੱਚ ਨਾ ਦਾਣੇ ਉਗਦੇ ਨੇ, ਕੱਲਰਾਂ ਵਿੱਚ ਨਾ ਦਾਣੇ ਉਗਦੇ ਨੇ। ਰਾਜ ਲਹੇੜੀ ਓਏ ਕੰਢੇ ਸਰੋਵਰਾਂ ਦੇ, ਰਾਜ ਲਹੇੜੀ ਓਏ ਕੰਢੇ ਸਰੋਵਰਾਂ ਦੇ, ਹੰਸ ਬੈਠ ਕੇ ਮੋਤੀ ਚੁਗਦੇ ਨੇ, ਹੰਸ ਬੈਠ ਕੇ ਮੋਤੀ ਚੁਗਦੇ ਨੇ। ਨਾਲ ਮੇਲੇ ਦੇ ਜੁੜਦੀਆਂ ਰੌਣਕਾਂ ਨੇ, ਨਾਲ ਮੇਲੇ ਦੇ ਜੁੜਦੀਆਂ ਰੌਣਕਾਂ ਨੇ, ਪਿੱਛੋਂ ਖਾਲੀ ਲਿਫਾਫੇ ਉੱਡਦੇ ਨੇ, ਪਿੱਛੋਂ ਖਾਲੀ ਲਿਫਾਫੇ ਉੱਡਦੇ ਨੇ, ਪਿੱਛੋਂ ਖਾਲੀ ਲਿਫਾਫੇ ਉੱਡਦੇ ਨੇ।